ਨਹੀਂ ਨਹੀਂ, ਗੱਡੀ ਰੋਕ।
ਉਹ ਇੱਥੋਂ ਨਹੀਂ ਜਾਣ ਦੇਣਾ ਯਾਰ।
ਦੱਸ ਦੋ ਮੌਕੇ ਤੇ। ਅਰੇ ਕੋਈ ਪੁਲਿਸ ਕੁਛ ਨਹੀਂ ਦੱਸ ਰਹੀ, ਮਾਮਲੇ ਨੂੰ ਦਬਾ ਰਹੀ ਹੈ, ਮਾਮਲੇ ਨੂੰ ਦਬਾ ਰਹੇ ਬਿਲਕੁਲ। ਪੁਲਿਸ ਬਿਲਕੁਲ ਇਸ ਮਾਮਲੇ 'ਚ ਕੁਛ ਨਹੀਂ ਦੱਸ ਰਹੇ।
ਹੋਲੇ ਮਹੱਲੇ ਤੇ ਜਾ ਰਹੇ ਸਿੱਖ ਨੌਜਵਾਨ ਨੂੰ ਧਮਕੀਆਂ ਦਿੱਤੀਆਂ ਨੇ। ਇੱਕ ਵਪਾਰੀ ਦੇ ਵੱਲੋਂ ਉਸ ਨੂੰ ਗਨ ਪੁਆਇੰਟ ਤੇ ਲੈ ਕੇ ਉਸ ਨੂੰ ਖਾਲਿਸਤਾਨੀ ਤੱਕ ਕਿਹਾ ਗਿਆ। ਪੂਰਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਨੌਜਵਾਨ ਮੋਟਰਸਾਈਕਲ ਦੇ ਉੱਤੇ ਹੋਲੇ ਮਹੱਲੇ 'ਚ ਸ਼ਾਮਲ ਹੋਣ ਦੇ ਲਈ ਅਨੰਦਪੁਰ ਸਾਹਿਬ ਦੇ ਲਈ ਰਵਾਨਾ ਹੋਇਆ ਸੀ। ਇਸੇ ਦੌਰਾਨ ਜਦ ਲੁਧਿਆਣਾ 'ਚ ਪਹੁੰਚਿਆ ਤਾਂ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਗੱਡੀ ਵਾਲੇ ਵੱਲੋਂ ਲਗਾਤਾਰ ਗਲਤ ਕੱਟ ਮਾਰੇ ਜਾ ਰਹੇ ਸੀ। 2 ਤੋਂ 3 ਵਾਰ ਕੱਟ ਮਾਰੇ ਇਸ ਵੋਲਵੋ ਵਾਲੇ ਨੇ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਹੌਜਰੀ ਦਾ ਮਾਲਕ ਹੈ, ਉਸ ਦਾ ਇੱਕ ਚੰਗਾ ਕਾਰੋਬਾਰ ਹੈ। ਉਸ ਤੋਂ ਬਾਅਦ ਜਦ ਨੌਜਵਾਨ ਨੇ ਸਾਹਮਣੇ ਜਾ ਕੇ ਇਸ ਦਾ ਵਿਰੋਧ ਕੀਤਾ, ਗੱਡੀ ਨੂੰ ਰੋਕਿਆ ਤਾਂ ਗੰਨ ਦਿਖਾਉਣ ਲੱਗਿਆ। ਇਹ ਅਮੀਰਜ਼ਾਦਾ ਗੰਨ ਦਿਖਾ ਕੇ ਇਸ ਨੌਜਵਾਨ ਨੂੰ ਧਮਕੀ ਦਿੱਤੀ ਹੈ ਕਿ ਪਰਾਂ ਹੋ ਜਾ, ਨਹੀਂ ਤਾਂ ਗੋਲੀ ਮਾਰ ਦੇਵਾਂਗਾ। ਅਜਿਹਾ ਇੱਕ ਵਾਰ ਨਹੀਂ ਹੋਇਆ, 2 ਤੋਂ 3 ਵਾਰ ਇਸ ਵਿਅਕਤੀ ਨੇ ਇਸ ਨੌਜਵਾਨ ਨੂੰ ਇਸ ਤਰੀਕੇ ਦੇ ਨਾਲ ਗੰਨ ਦਿਖਾ ਕੇ ਧਮਕੀ ਦਿੱਤੀ। ਇਸ ਧਮਕੀ ਤੋਂ ਬਾਅਦ ਮਾਮਲਾ ਵੱਧ ਗਿਆ। ਨੌਜਵਾਨ ਨੇ ਆਪਣੇ ਸਾਥੀਆਂ ਨੂੰ ਬੁਲਾਇਆ ਤੇ ਹੋਰ ਲੋਕ ਵੀ ਮੌਕੇ ਤੇ ਇਕੱਠੇ ਹੋ ਗਏ। ਉਸ ਤੋਂ ਬਾਅਦ ਇਸ ਗੱਡੀ ਵਾਲੇ ਨੂੰ ਰੋਕਿਆ ਗਿਆ। ਰੋਕਦੇ ਹੀ ਕਾਫੀ ਹੰਗਾਮਾ ਹੋਇਆ ਹੈ, ਪਰ ਗੱਡੀ ਚੋਂ ਇਹ ਵਿਅਕਤੀ ਬਾਹਰ ਨਹੀਂ ਆਇਆ। ਬਾਅਦ ਦੇ ਵਿੱਚ ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਜਦ ਮੌਕੇ ਤੇ ਪਹੁੰਚੀ ਤਾਂ ਉਸ ਤੋਂ ਬਾਅਦ ਦੇ ਵਿੱਚ ਮਾਮਲੇ ਨੂੰ ਸ਼ਾਂਤ ਕਰਾਇਆ। ਪਰ ਸਵਾਲ ਹੁਣ ਖੜੇ ਹੋਏ ਨੇ ਕਿ ਆਖਰਕਾਰ ਇਸ ਦੌਰਾਨ ਜਦ ਚੋਣ ਜਾਬਤਾ ਲੱਗਿਆ ਹੋਇਆ, ਜ਼ਿਆਦਾਤਰ ਲੋਕਾਂ ਦੇ ਜੋ ਹਥਿਆਰ ਨੇ ਕੇਵਲ ਤੇ ਕੇਵਲ ਜੋ ਸਿਕਿਉਰਿਟੀ ਫੋਰਸਸ ਨੇ ਉਹਨਾਂ ਕੋਲ ਹਥਿਆਰ ਨੇ ਜਾਂ ਫਿਰ ਕੁਝ ਚੁਣਿੰਦਾ ਲੋਕ ਜਿਨ੍ਹਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੇ ਕੋਲ ਵੀ ਲਾਇਸੈਂਸੀ ਹਥਿਆਰ ਨੇ ਉਹਨਾਂ ਸਭ ਦੇ ਹਥਿਆਰ ਜਮ੍ਹਾਂ ਕਰਾਉਣੇ ਪੈਂਦੇ ਨੇ ਇਸ ਦੌਰਾਨ। ਤਾਂ ਇਸ ਵਿਅਕਤੀ ਕੋਲ ਹਥਿਆਰ ਕਿਵੇਂ ਹੈ ਤੇ ਜੇਕਰ ਹਥਿਆਰ ਹੈ ਵੀ ਤਾਂ ਇਸ ਤਰੀਕੇ ਦੇ ਨਾਲ ਦੂਸਰਿਆਂ ਨੂੰ ਧਮਕਾਉਣ ਦਾ ਅਧਿਕਾਰ ਕਿਸ ਨੇ ਦਿੱਤਾ? ਉਸ ਤੋਂ ਬਾਅਦ ਦੇ ਵਿੱਚ ਇਸ ਨੌਜਵਾਨ ਨੂੰ ਵਾਰ-ਵਾਰ ਖਾਲਿਸਤਾਨੀ ਆਖਿਆ ਹੈ, ਇਸ ਨੌਜਵਾਨ ਨੇ ਇਲਜ਼ਾਮ ਲਗਾਏ ਨੇ ਤੇ ਇਹ ਵੀ ਕਿਹਾ ਕਿ ਤੇਰੇ ਬੱਬਰ ਖਾਲਸਾ ਦੇ ਨਾਲ ਸੰਬੰਧ ਨੇ। ਇਹ ਸਭ ਗੱਲਾਂ ਜਦ ਸਾਹਮਣੇ ਆਈਆਂ ਤਾਂ ਉਸ ਤੋਂ ਬਾਅਦ ਮਾਮਲਾ ਭੜਕ ਗਿਆ। ਕੀ ਕੁਝ ਕਿਹਾ ਇਸ ਨੌਜਵਾਨ ਨੇ, ਪਹਿਲਾਂ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਮੈਂ ਆਪ ਅਨੰਦਪੁਰ ਸਾਹਿਬ ਜਾ ਰਿਹਾ ਸੀਗਾ, ਘਰੋਂ ਨਿਕਲਿਆ ਸੀਗਾ, ਠੀਕ ਹੈ ਨਾ। ਮੈਨੂੰ ਰਸਤੇ ਦੇ ਵਿੱਚ ਇਹਨਾਂ ਨੇ ਦੋ ਕੁ ਗੰਦੇ ਕੁ ਕੱਟ ਮਾਰੇ, ਠੀਕ ਹੈ ਨਾ। ਮੈਂ ਉੱਥੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਫੇਰ ਮੇਰੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਉਸ ਤੋਂ ਬਾਅਦ ਇਹਨਾਂ ਨੇ ਸ਼ੀਸ਼ੇ ਤੇ ਹੱਥ ਮਾਰਤਾ, ਇਹ ਫੇਰ ਭਜਾ ਲਈ। ਮੈਂ ਅੱਗੇ ਇਹਨਾਂ ਨੂੰ ਓਵਰਟੇਕ ਕਰਕੇ ਰੋਕਿਆ, ਇਹਨਾਂ ਨੇ ਮੈਨੂੰ ਦੋ ਵਾਰ ਗੰਨ ਦਿਖਾਈ, ਮੈਂ ਰੋਕਿਆ, ਕਹਿੰਦਾ ਮੈਂ ਤੈਨੂੰ ਮਾਰ ਦੂੰਗਾ, ਤੂੰ ਖਾਲਿਸਤਾਨੀ ਆ। ਇਹਨਾਂ ਨੇ ਮੈਨੂੰ ਇਹ ਵਰਡਿੰਗ ਬੋਲੀ। ਉਹਨੇ ਪਹਿਲਾਂ ਇਹ ਵਰਡਿੰਗ ਬੋਲੀ ਕਿ ਤੂੰ ਬੱਬਰ ਖਾਲਸੇ ਦਾ ਬੰਦਾ, ਬਟ ਬਾਅਦ ਚੋਂ ਮੈਂ ਸ਼ੌਕ ਹੋ ਗਿਆ ਕਿ ਉਹਨੇ ਉਹੀ ਇੱਕ ਖਾਲਸਾ ਸਿੰਘ ਉਹਨੇ ਗੱਡੀ 'ਚ ਬਿਠਾ ਲਿਆ। ਕਿਵੇਂ ਬਿਠਾ ਲਿਆ ਮੈਨੂੰ ਸਮਝ ਨਹੀਂ ਆਈ। ਬਿਲਕੁਲ ਡਰਾ ਉਹ ਕਹਿੰਦੇ ਮੈਂ ਮਾਰ ਦੇਣਾ। ਉਹਨੇ ਮਤਲਬ ਇੱਕ ਐਕਸਪ੍ਰੈਸ਼ਨ ਹੁੰਦੇ ਨਾ ਬੰਦੇ ਦੇ, ਉਹਨੇ ਉਹ ਸ਼ੋਅ ਕੀਤੇ ਮੈਨੂੰ ਕਿ ਹਾਂ ਵੀ ਮੈਂ ਤੈਨੂੰ ਮਾਰ ਦੇਣਾ, ਠੀਕ ਹੈ ਨਾ। ਉਹਨੇ ਉਸ ਤੋਂ ਬਾਅਦ ਵੀ ਮੈਨੂੰ ਸ਼ੋਅ ਇਹ ਗੱਲ ਬੋਲੀ ਆ, ਸ਼ੀਸ਼ਾ ਡਾਊਨ ਕਰਨ ਤੋਂ ਬਾਅਦ ਪੁਲਿਸ ਵਾਲੇ ਸਾਹਮਣੇ ਖੜੇ ਸੀਗੇ ਕਿ ਮੈਂ ਤੈਨੂੰ ਬਖਸ਼ੂੰਗਾ ਨਹੀਂ।
ਪਰ ਲੱਗਦਾ ਨਹੀਂ ਸ਼ਹਿਰ ਦੇ ਵਿੱਚ ਇਹੋ ਜਿਹੀ ਵਾਰਦਾਤ ਕਿਤੇ ਨਾ ਕਿਤੇ?
ਸਰ ਦੇਖੋ, ਉਹ ਇੰਨੇ ਨਾਮੀ ਤਾਮੀ, ਉਹ ਹੁਣ ਮੈਂ ਕੀ ਕਹਾਂ, ਉਹਨਾਂ ਦੀ ਫੈਕਟਰੀ ਆ ਓਕਟੇਵ ਦੀ, ਉਹ ਕਹਿੰਦੇ ਕਿ ਅਸੀਂ ਓਕਟੇਵ ਦੇ ਮਾਲਕ ਆ, ਬਟ ਉਹ ਆਪ ਅਸਲਾ ਲੈ ਕੇ ਇੰਨਾ ਕੁਝ ਕਰਾਂਗੇ ਤੇ ਆਮ ਪਬਲਿਕ ਕੀ ਕਰੂਗੀ ਦੱਸੋ?
ਹਾਂਜੀ,
ਨਾਮ ਦੱਸਿਆ ਜੀ ਕਿਸੇ ਫੈਕਟਰੀ ਦਾ, ਕੀ ਦੱਸਿਆ ਜੀ, ਕਿਸ ਚੀਜ਼ ਦੇ ਮਾਲਕ?
ਮੈਨੂੰ ਪ੍ਰੋਪਰ ਤਾਂ ਨਹੀਂ ਸੁਣਿਆ, ਕੋਈ ਐਕਟਿਵਾ, ਬਟ ਉਹ ਹੈ ਫੈਕਟਰੀ ਦੇ ਮਾਲਕ ਨੇ, ਪੈਸੇ ਵਾਲੇ ਲੋਕ ਨੇ। ਬਾਅਦ ਚੋਂ ਤਿੰਨ ਜਾਣੇ ਹੋ ਗਏ ਉਹਦੇ ਵਿੱਚ, ਚਾਰ ਜਾਣੇ ਹੋ ਗਏ, ਇੱਕ ਨਿਹੰਗ ਸਿੰਘ ਹੋ ਗਏ ਫੋਨ ਕਰਕੇ, ਦੋ ਮੁਲਾਜ਼ਮ ਉਹਨਾਂ ਦੇ ਵਿੱਚ ਬਹਿ ਗਏ।
ਨੌਜਵਾਨ ਦੀਆਂ ਗੱਲਾਂ ਤੁਸੀਂ ਸੁਣ ਚੁੱਕੇ ਹੋ। ਇਸ ਤੋਂ ਬਾਅਦ ਦੇ ਵਿੱਚ ਲੋਕ ਉੱਥੇ ਇਕੱਠੇ ਹੋਏ ਤੇ ਲੋਕ ਭੜਕ ਗਏ। ਫਿਰ ਪੁਲਿਸ ਨੇ ਆ ਕੇ ਮਾਮਲਾ ਸ਼ਾਂਤ ਕਰਾਇਆ ਤੇ ਕਿਸੇ ਤਰੀਕੇ ਦੇ ਨਾਲ ਉਸ ਗੱਡੀ ਵਾਲੇ ਨੂੰ ਉੱਥੋਂ ਵਾਪਸ ਭੇਜਿਆ। ਹਾਲਾਂਕਿ ਗੱਡੀ ਦੇ ਵਿੱਚ ਪੁਲਿਸ ਨਾਲ ਗਈ ਤੇ ਇੱਕ ਨਿਹੰਗ ਸਿੰਘ ਵੀ ਗੱਡੀ ਦੇ ਵਿੱਚ ਨਾਲ ਬੈਠ ਕੇ ਗਿਆ। ਪਰ ਇਸ ਪੂਰੇ ਵਾਕਿਆ ਤੋਂ ਬਾਅਦ ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਜੇਕਰ ਅਸਲਾ ਜਮ੍ਹਾਂ ਕਰਵਾਇਆ ਗਿਆ ਹੈ ਤਾਂ ਫਿਰ ਸਭ ਦਾ ਕਿਉਂ ਨਹੀਂ, ਤੇ ਅਜਿਹੇ ਕੁਝ ਲੋਕ ਜਿਨ੍ਹਾਂ ਦੇ ਕੋਲ ਰਸੂਖ ਹੈ, ਜੋ ਅਮੀਰ ਲੋਕ ਨੇ, ਉਹਨਾਂ ਨੂੰ ਕਿਉਂ ਇਸ ਤਰ੍ਹਾਂ ਅਸਲੇ ਦੇ ਨਾਲ ਹੀ ਛੱਡਿਆ ਗਿਆ? ਪੁਲਿਸ ਨੇ ਕੀ ਕੁਝ ਕਿਹਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ।
ਦੋ ਲਾਈਨਾਂ ਬੋਲ ਦੋ ਬਸ।
ਮੈਡਮ ਜੀ, ਲਾਈਵ ਚੱਲਦਾ ਪਿਆ। ਮੈਡਮ ਜੀ, ਦੱਸ ਦਿਓ ਮੌਕੇ ਤੇ। ਅਰੇ ਕੋਈ ਪੁਲਿਸ ਕੁਛ ਨਹੀਂ ਦੱਸ ਰਹੀ, ਮਾਮਲੇ ਨੂੰ ਦਬਾ ਰਹੀ ਹੈ, ਮਾਮਲੇ ਨੂੰ ਦਬਾ ਰਹੇ ਬਿਲਕੁਲ।
ਲਾਈਵ ਦੇ ਲਾਈਵ ਲੋਕ ਮੌਕੇ ਦੀ ਲਾਈਵ ਤਸਵੀਰਾਂ।
ਪੁਲਿਸ ਬਿਲਕੁਲ ਇਸ ਮਾਮਲੇ 'ਚ ਕੁਛ ਨਹੀਂ ਦੱਸ ਰਹੇ।
ਅੱਗੇ ਅੱਗੇ ਹੋ।
ਅਸਲਾ ਵੀ ਫੜਿਆ ਗਿਆ ਜੀ।
ਇੱਕ ਪਾਸੇ ਦਾ ਮੈਮ ਚੋਣ ਜਾਬਤਾ ਲੱਗਿਆ, ਇੱਕ ਪਾਸੇ ਪੋਲਾ ਧਮਕਾਇਆ
ਮੈਡਮ ਜੀ, ਇੱਕ ਮਿੰਟ ਦੱਸ ਦਿਓ ਕੀ ਮੈਟਰ ਕੀ ਹੈ।
ਦੋ ਲਾਈਨਾਂ ਬੋਲ ਦੋ ਮੈਡਮ, ਦੋ ਲਾਈਨਾਂ ਬੋਲ ਦੋ ਮੈਡਮ, ਦੋ ਲਾਈਨਾਂ ਬੋਲ ਦੋ,
ਜਾ ਰਿਹਾ ਪਬਲਿਕ ਨੂੰ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ ਜੀ, ਮਾਹੌਲ ਖਰਾਬ ਹੋਏ ਨੇ ਮੈਡਮ, ਉਹ ਕਾਫੀ ਲੋਕ ਭੜਕੇ ਹੋਏ ਨੇ।
ਇੱਕ ਪਾਸੇ ਦਾ ਮੈਮ ਚੋਣ, ਇੱਕ ਪਾਸੇ ਦਾ ਮੈਮ ਚੋਣ ਜਾਬਤਾ ਲੱਗਿਆ, ਇੱਕ ਪਾਸੇ ਪਬਲਿਕ ਨੂੰ ਧਮਕਾਇਆ ਜਾ ਰਿਹਾ ਅਸਲੇ ਦਿਖਾ ਕੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ ਜੀ, ਉਹ ਦੇਖੋ। ਮੈਡਮ ਜੀ, ਕੁਝ
ਦੋ ਲਾਈਨਾਂ ਬੋਲ ਦੋ ਮੈਡਮ।
ਪਹਿਲਾਂ ਕਹਿੰਦੇ ਸੀ ਅਸਲਾ ਹੈ ਨਹੀਂਗਾ।
ਦੋ ਬੰਦੇ ਜਿਹੜੇ ਹੈਗੇ ਸੀ, ਇਹ ਕਾਰ ਦੇ ਵਿੱਚ ਆਏ ਸੀ, ਠੀਕ ਆ।
ਹਾਂਜੀ।
ਇਹਨਾਂ ਦੇ ਜਿਹੜਾ ਹੈਗਾ ਪਬਲਿਕ ਵਾਲੇ ਉੱਥੇ ਬਹੁਤ ਇਕੱਠ ਹੋਇਆ ਸੀ, ਉਹ ਐਲੀਗੇਸ਼ਨ ਲਾ ਰਹੇ ਸੀ ਵੀ ਇਹਨਾਂ ਸਾਨੂੰ ਵੈਪਨ ਦਿਖਾਇਆ। ਉਹਨਾਂ ਨੂੰ ਲੈ ਆਏ ਆ, ਠੀਕ ਆ। ACP ਸਾਹਿਬ ਵੀ ਆ ਗਏ ਸਿਵਲ ਲਾਈਨ, ਵੈਰੀਫਾਈ ਕਰ ਰਹੇ ਨੇ।
ਤੇ ਮੁੰਡੇ ਕੌਣ ਨੇ?
ਤੇ ਵੈਪਨ ਤੇ ਇਹਨਾਂ ਕੋਲੋਂ ਬਰਾਮਦ ਵੀ ਹੋ ਗਿਆ ਸੀ।
ਤੇ
ਵੈਪਨ, ਹਾਂ, ਉਹ ਲਾਇਸੈਂਸੀ ਵੈਪਨ ਹੈ ਇਹਨਾਂ ਕੋਲ।
ਹਾਂਜੀ,
ਉਹ ਲਾਇਸੈਂਸੀ ਵੈਪਨ ਮਿਲ ਗਿਆ, ਉਹ ਵੈਰੀਫਾਈ ਕਰਕੇ ਜੋ ਵੀ ਅਗਲੀ।
ਤੇ ਲੱਗਦਾ ਵੀ ਇਹ ਲਾਇਸੈਂਸੀ ਹੋਵੇ ਤੇ ਲੋਕਾਂ ਨੂੰ ਡਰਾਉਣਾ ਚਾਹੀਦਾ
ਨਹੀਂ, ਡਰਾਉਣਾ ਜੇ ਜੋ ਡਰਾਉਣ ਵਾਲੀ ਗੱਲ ਹੋਊਗੀ, ਉਹਨਾਂ ਕੋਲ ਵੀਡੀਓ ਵਗੈਰਾ ਵੀ ਹੋਣੀ, ਜੋ ਵੀ ਵੈਰੀਫਾਈ ਹੋ ਕੇ ਜਿਹੜੀ ਬਣਦੀ ਕਰ।
ਇਹ ਕੌਣ ਬੰਦਾ ਜਿਹੜਾ ਗੱਡੀ ਦਾ ਅਸਲ ਦਿਖਾ ਰਿਹਾ ਸੀ? ਮਾਲਕ ਹੈ ਫੈਕਟਰੀ ਦਾ ਕੋਈ?
ਉਹ ਇੱਕ ਕੋਈ ਹੌਜਰੀ ਦਾ,
ਕੰਪਨੀ।
ਅੱਛਾ ਜੀ।
ਪ੍ਰਾਈਵੇਟ ਹੌਜਰੀ ਦਾ ਕੰਮ ਕਰਦਾ।